ਸਰ, ਜਿਹੜਾ ਕਿ ਅਚਨਚੇਤ ਸਕੂਲ ਬੰਦ ਕਰਨ ਦੀ ਖਬਰ ਸਾਹਮਣੇ ਆਈ ਹੈ ਬੀਤੀ ਰਾਤ ਗੋਲਾਬਾਰੀ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜੇ ਹਾਲਾਤ ਦੇਸ਼ ਦੇ ਪੈਦਾ ਹੋ ਗਏ ਨੇ, ਉਹਨਾਂ ਨੂੰ ਦੇਖਦੇ ਹੋਏ ਜੋ ਬਲੈਕਆਊਟ ਔਰ ਜੋ ਸਰਹੱਦਾਂ 'ਤੇ ਗੋਲਾਬਾਰੀ ਸ਼ੁਰੂ ਹੋਈ ਆ, ਉਸ ਸਿਚੁਏਸ਼ਨ ਨੂੰ ਦੇਖਦੇ ਹੋਏ ਮੈਂ ਸਮਝਦਾ ਕਿ ਸਕੂਲ ਬੰਦ ਕਰ ਦੇਣੇ ਚਾਹੀਦੇ ਸੀ, ਕਿਉਂਕਿ ਸੁਰੱਖਿਆ ਸਭ ਤੋਂ ਪਹਿਲਾਂ, ਜਾਨ ਹੈ ਤੋ ਜਹਾਨ ਹੈ, ਸਿਆਣਿਆਂ ਦਾ ਕਹਿਣਾ। ਅਤੇ ਇਸ ਲਈ ਇਹ ਜ਼ਰੂਰੀ ਸੀ ਕਿ ਸਕੂਲ ਬੰਦ ਹੋ ਜਾਣ, ਪਰ ਅਜਿਹੀ ਸਥਿਤੀ ਕਿਉਂ ਪੈਦਾ ਹੋਈ, ਇਹ 'ਤੇ ਵਿਚਾਰ ਕਰਨਾ ਚਾਹੀਦਾ ਸਾਨੂੰ ਔਰ ਇਸ ਸਥਿਤੀ ਨੂੰ ਕਿਵੇਂ ਅਸੀਂ ਕਾਬੂ ਕਰਨਾ, ਇਹ 'ਤੇ ਸੋਚਣਾ ਬਹੁਤ ਜ਼ਰੂਰੀ ਆ।
ਰਾਤ ਦੇ ਹਾਲਾਤਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ?
ਹੈਲੋ, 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 ਆਹ ਹੁਣ ਸਹੀ ਚੱਲਦਾ ਪਿਆ।
ਦੇਖੋ, ਜਦੋਂ ਇੱਕਦਮ ਅਜਿਹੇ ਹਾਲਾਤ ਪੈਦਾ ਹੁੰਦੇ ਤਾਂ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਹੁੰਦਾ ਹੈ।
ਇਹ
ਆਮ ਲੋਕ ਜਿਹੜੇ ਆ, ਉਹ ਇੰਨੇ ਸਮਝਦਾਰ ਨਹੀਂ ਹੁੰਦੇ ਔਰ ਜਿਹੜੇ ਬੁੱਧੀਜੀਵੀ ਲੋਕ ਹੈ, ਉਹਨਾਂ ਨੂੰ ਇਹ 'ਤੇ ਚਰਚਾ ਕਰਨੀ ਚਾਹੀਦੀ, ਉਹ ਦੇਖਣਾ ਚਾਹੀਦਾ ਕੀ ਕਰਨਾ ਚਾਹੀਦਾ। ਮੈਂ ਕਹਾਂਗਾ ਕਿ ਸਾਡਾ ਦੇਸ਼ ਆਰਥਿਕ ਪੱਖੋਂ ਇੰਨਾ ਮਜ਼ਬੂਤ ਨਹੀਂ ਕਿ ਅਸੀਂ ਕਿਸੇ ਜੰਗ ਨੂੰ ਛੇੜੀਏ ਔਰ ਆਪਣੀ ਆਰਥਿਕਤਾ ਨੂੰ ਹੋਰ ਕਮਜ਼ੋਰ ਕਰੀਏ। ਮੈਂ ਤਾਂ ਅਪੀਲ ਕਰਾਂਗਾ ਆਪਣੇ ਜਿੰਨੇ ਵੀ ਸਾਡੇ ਰਾਜਨੀਤਿਕ ਆਗੂ ਨੇ ਕਿ ਜਿੰਨੀ ਛੇਤੀ ਹੋ ਸਕਦਾ ਸਥਿਤੀ ਨੂੰ ਕਾਬੂ ਪਾਇਆ ਜਾਵੇ ਅਤੇ ਜੰਗ ਦਾ ਮਾਹੌਲ ਜਿਹੜਾ ਨਾ ਕ੍ਰੀਏਟ ਕੀਤਾ ਜਾਵੇ ਔਰ ਲੋਕਾਂ ਨੂੰ ਜਿਵੇਂ ਪੀਸਫੁਲ ਪਹਿਲਾਂ ਜੀਵਨ ਸੀ, ਉੱਦਾਂ ਪੀਸਫੁਲ ਰਹਿਣ ਦਿਓ।
ਹੈਲੋ, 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 ਆਹ ਹੁਣ ਸਹੀ ਚੱਲਦਾ ਪਿਆ। ਇਹ ਚੀਜ਼। Hello, hello, hello.
ਜੀ।